ਮੌਸਮ ਵਿਭਾਗ ਵੱਲੋਂ ਲਗਾਤਾਰ ਚਾਰ ਦਿਨ ਬਾਰਿਸ਼ ਦਾ ਅਲਰਟ ਜਾਰੀ ਕੀਤਾ ਗਿਆ ਹੈ ਤੇ ਗੱਲ ਗੁਰਦਾਸਪੁਰ ਦੀ ਕਰੀਏ ਤਾਂ ਤਿੰਨ ਦਿਨ ਤੋਂ ਲਗਾਤਾਰ ਬਾਰਿਸ਼ ਹੋ ਰਹੀ ਹੈ। ਬਾਰਿਸ਼ ਝੋਨੇ ਦੀ ਫਸਲ ਲਈ ਚੰਗੀ ਦੱਸੀ ਜਾ ਰਹੀ ਹੈ ਤੇ ਉੱਥੇ ਹੀ ਇਸ ਬਾਰਿਸ਼ ਕਾਰਨ ਸਬਜ਼ੀਆਂ ਦਾ ਨੁਕਸਾਨ ਵੀ ਜਿਹੜਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਸਬਜ਼ੀਆਂ ਦੇ ਰੇਟ ਲਗਾਤਾਰ ਵੱਧ ਰਹੇ ਨੇ ਤੇ ਉੱਥੇ ਹੀ ਕੁਝ ਦਿਨਾਂ ਦੇ ਮੌਸਮੀ ਫਲ ਜਾਮੁਨ ਦੀ ਗੱਲ ਕਰੀਏ ਤਾਂ ਜਾਮੁਨ ਵੇਚਣ ਵਾਲੇ ਬਾਰਿਸ਼ ਕਾਰਨ ਲਗਾਤਾਰ ਨੁਕਸਾਨ ਝੱਲ ਰਹੇ ਨੇ। ਹਨੂਮਾਨ ਚੌਂਕ ਵਿੱਚ ਰੇਹੜੀ ਤੇ ਜਾਮੁਨ ਵੇਚਣ ਵਾਲੇ ਲਵਲੀ ਨਾਮਕ ਨੌਜਵਾਨ ਨੇ ਦੱਸਿਆ ਹੈ ਕਿ ਕੱਲ ਸਾਰਾ ਦਿਨ ਬਾਰਿਸ਼ ਹੁੰਦੀ ਰਹੀ ਹੈ, ਜਿਸ ਕਾਰਨ ਗ੍ਰਾਹਕ ਨਹੀਂ ਆਇਆ ਤੇ ਜਿਨ੍ਹਾਂ ਨੇ ਵੀ ਜਾਮੁਨ ਮੰਡੀ ਤੋਂ ਖਰੀਦ ਕੇ ਲਿਆਂਦਾ ਸੀ, ਉਹਨਾਂ ਨੂੰ ਵੱਡਾ ਨੁਕਸਾਨ ਜਿਹੜਾ ਉਹ ਹੋਇਆ ਹੈ, ਕਿਉਂਕਿ ਜਾਮੁਨ ਅਜਿਹਾ ਫਲ ਹੈ ਜਿਸ ਤੇ ਬਾਰਿਸ਼ ਪੈ ਜਾਵੇ ਤਾਂ ਉਹ ਗਲਣਾ ਸ਼ੁਰੂ ਹੋ ਜਾਂਦਾ ਹੈ। ਅੱਜ ਵੀ ਬਾਰਿਸ਼ ਦੀ ਸੰਭਾਵਨਾ ਨੂੰ ਦੇਖਦੇ ਹੋਏ ਬਹੁਤ ਘੱਟ ਲੋਕ ਜਿਹੜੇ ਨੇ ਮੰਡੀ ਤੋਂ ਜਾਮੁਨ ਖਰੀਦ ਕੇ ਲਿਆਏ ਨੇ, ਪਰ ਬਾਰਿਸ਼ ਕਾਰਨ ਜਾਮੁਨ ਦਾ ਰੇਟ ਜਿਹੜਾ ਹੈ ਉਹ ਦੁੱਗਣਾ ਹੋ ਗਿਆ ਹੈ। ਅੱਜ ਬਾਜ਼ਾਰ ਵਿੱਚ ਦੋ ਸੌ ਰੁਪਏ ਕਿਲੋ ਦੇ ਹਿਸਾਬ ਦੇ ਨਾਲ ਜਾਮੁਨ ਵਿਕ ਰਿਹਾ ਹੈ, ਜਦਕਿ ਪਰਸੋਂ ਇਸ ਦਾ ਰੇਟ ਸੌ ਰੁਪਏ ਕਿਲੋ ਸੀ। ਤੇ ਉਸਨੇ ਇਹ ਵੀ ਦੱਸਿਆ ਕਿ ਜਿਸ ਤਰ੍ਹਾਂ ਅੱਜ ਸਵੇਰੇ ਨੌਂ ਵਜੇ ਤੋਂ ਹੀ ਬਾਰਿਸ਼ ਜਿਹੜੀ ਹੈ ਉਹ ਸ਼ੁਰੂ ਹੋ ਰਹੀ ਹੈ ਅ, ਤੇ ਲਗਾਤਾਰ ਜਿਹੜੀ ਹੈ ਅਜਿਹਾ ਹੀ ਮੌਸਮ ਬਣਿਆ ਹੋਇਆ ਹੈ ਤੇ ਜੇਕਰ ਅਜਿਹਾ ਹੀ ਰਿਹਾ ਤਾਂ ਉਸ ਨੂੰ ਵੀ ਨੁਕਸਾਨ ਜਿਹੜਾ ਹੋਵੇਗਾ ਅਤੇ ਉਸ ਤੋਂ ਵੀ ਅ, ਉਸ ਵੱਲੋਂ ਵੀ ਜਿਹੜਾ ਹੈ ਲਿਆਂਦਾ ਫਲ ਜਿਹੜਾ ਹੈ ਖਰਾਬ ਹੋ ਜਾਵੇਗਾ।
ਭਾਈ, ਕੀ ਨਾਮ ਆਪਣਾ?
ਮੇਰਾ ਭਾਈ ਲਵਲੀ।
ਇਹ ਜਾਮਨੂੰ ਰੋਜ਼ ਦੀ ਰੋਜ਼ ਲਿਆਂਦੇ ਹੋ?
ਰੋਜ਼ ਦਾ ਰੋਜ਼ ਲਿਆਈਦਾ ਜੀ।
ਜਿੱਦਾਂ ਦੋ ਦਿਨ ਤੋਂ ਬਾਰਿਸ਼ ਹੋ ਰਹੀ ਹੈ, ਕੱਲ ਸਾਰਾ ਦਿਨ ਬਾਰਿਸ਼ ਰਹੀ ਹੈ ਤੇ ਅੱਜ ਵੀ ਬਾਰਿਸ਼ ਹੋ ਰਹੀ ਹੈ ਸਵੇਰ ਤੋਂ, ਕੀ ਮਾਹੌਲ ਰਿਹਾ?
ਮਾਹੌਲ ਭਾਈ ਤੁਹਾਡੇ ਸਾਹਮਣੇ ਹੀ ਆ। ਬਾਰਿਸ਼ ਕੱਲ ਵੀ ਇਹੀ ਹਾਲ ਸੀ, ਅੱਜ ਵੀ ਇਹੀ ਹਾਲ ਆ। ਤੇ ਕੱਲ ਵੀ ਜਿਹੜੇ ਲੈ ਕੇ ਆਏ ਨੇ ਸਾਰਿਆਂ ਨੂੰ ਪੈਸੇ ਸੌਦੇ ਦੇ ਕਹਿਣ ਨਾਲ ਪੈਸੇ ਘਟੇ ਹੀ ਘਟੇ ਨੇ। ਤੇ ਅੱਜ ਤੇ ਉਹਨਾਂ ਨੇ ਮੂੰਹ ਨਹੀਂ ਕੀਤਾ ਹੈਗਾ। ਅਸੀਂ ਕੱਲ ਨਹੀਂ ਲਿਆਂਦਾ ਤੇ ਅੱਜ ਲੈ ਕੇ ਆਏ, ਚਲੋ ਫਰਕ ਪੈ ਜਾਏਗਾ, ਮਗਰ ਅੱਜ ਵੀ ਉਹੀ ਹਾਲ ਬੰਨਿਆ ਹਜੇ ਤੱਕ ਤੇ ਉਹੀ ਹਿਸਾਬ ਕਿਤਾਬ ਆ। ਬਾਕੀ ਹੁਣ ਅੱਗੇ ਦਾ ਪਤਾ ਕੋਈ ਨਹੀਂ।
ਫਰੂਟ ਖਰਾਬ ਹੁੰਦਾ ਬਾਰਿਸ਼ ਕਾਰਨ?
ਭਾਜੀ, ਖਰਾਬ ਹੋਣਾ ਹੀ ਹੋਣਾ, ਇਹ ਫਰੂਟ ਹੈਗਾ, ਇੱਕ ਦਿਹਾੜੀ ਹੀ ਕੱਢਦਾ ਸਾਡੇ ਕੋਲ ਤੇ ਅਸੀਂ ਦੂਜੇ ਦਿਨ ਤੇ ਅਸੀਂ ਨਵਾਂ ਲਿਆਉਣਾ ਹੁੰਦਾ।
ਤੇ ਬਾਰਿਸ਼ ਪੈਣ ਨਾਲ ਕੀ ਹੁੰਦਾ ਵਾ, ਗਲ ਜਾਂਦਾ?
ਗਲ ਜਾਂਦਾ ਜੀ, ਇਹਨੂੰ ਵੇਚਣਾ ਪੈਂਦਾ ਸਾਨੂੰ, ਜੋ ਭਾਅ ਭਾਅ ਨਹੀਂ ਵੀ ਆਇਆ ਤਾਂ ਵੀ ਉਸ ਭਾਅ ਵੇਚਣਾ ਪੈਂਦਾ।
ਤੇ ਕੱਲ ਲਿਆਂਦਾ ਸੀ ਤੁਸੀਂ ਫਰੂਟ?
ਨਹੀਂ, ਕੱਲ ਇਹ ਇਸੇ ਕਰਕੇ ਨਹੀਂ ਲਿਆਂਦਾ, ਪਰਸੋਂ ਹਾਲ ਮਾੜਾ ਸੀ, ਪਰਸੋਂ ਵੀ ਸਗੋਂ ਪੈਸੇ ਘਟੇ ਆ ਤੇ ਕੱਲ ਵੀ ਇਸੇ ਕਰਕੇ ਨਹੀਂ ਲਿਆਂਦਾ। ਅੱਜ ਫਿਰ ਗਏ ਆ, ਅੱਜ ਮੈਂ ਵੇਖਿਆ ਤੇ ਅੱਜ ਵੀ ਇੱਥੇ ਉਹੀ ਹਿਸਾਬ ਕਿਤਾਬ ਆ ਕਿ ਬਾਰਿਸ਼ ਕਰਕੇ ਕੰਮ ਖਰਾਬ ਹੀ ਲੱਗਣ ਡਿਆ ਹਜੇ ਤੱਕ ਤੇ।
ਮਤਲਬ ਅਹ ਰੋਜ਼ ਦੀ ਰੋਜ਼ ਮੰਡੀ ਚੋਂ ਲਿਆਉਣਾ ਪੈਂਦਾ।
ਆ ਰੋ- ਰੋਜ਼ ਦੇ ਰੋਜ਼ ਲਿਆ।
ਪਰਸੋਂ ਜਿਨ੍ਹਾਂ ਨੇ ਲਿਆਂਦਾ ਉਹਨਾਂ ਨੂੰ ਕੱਲ ਬਹੁਤ ਘਾਟਾ ਪਿਆ ਹੋਣਾ, ਸਾਰਾ ਖਰਾਬ ਹੋਇਆ ਹੋਣਾ।
ਹਾਂਜੀ, ਘਾਟਾ ਪਿਆ ਜੀ। ਸਾਰਾ ਖਰਾਬ ਹੋਇਆ, ਖਰਾਬ ਕਰਕੇ ਫਿਰ ਸਸਤਾ ਵੇਚਣਾ ਪੈਣਾ, ਲੱਗੇ ਭਾਅ ਦੇ ਵੀ ਘੱਟ ਵੇਚਣਾ ਪੈਣਾ ਤੇ ਫਿਰ ਉਹ ਨੁਕਸਾਨ ਹੀ ਹੈ, ਕੀ ਕਰਨਾ।
ਤੇ ਜਿੱਦਾਂ ਕੱਲ ਦਾ ਮਤਲਬ ਬੱਦਲ ਹੋਇਆ ਸੀ ਤੇ ਤੁਸੀਂ ਅੱਜ ਅਹ, ਮੰਡੀ 'ਚ ਘੱਟ ਲਿਆਂਦਾ ਫਰੂਟ ਜਾਂ ਓਨਾ ਹੀ ਲਿਆਂਦਾ?
ਹਾਂਜੀ। ਹਾਂਜੀ। ਨਹੀਂ ਭਾਈ, ਲਿਆਂਦਾ ਤਾਂ ਅਸੀਂ ਉਨਾ ਹੀ ਆ ਭਾਵੇਂ।
ਹਾਂ,
ਇਹ ਹੈ ਕਿ ਜਿਨ੍ਹਾਂ ਨੇ ਕੱਲ ਲਿਆਂਦਾ ਨਾ, ਉਹ ਅੱਜ ਉਹਨਾਂ ਨੇ ਕਿਸੇ ਨੇ ਵੀ ਨਹੀਂ ਲਿਆਂਦਾ ਹੈਗਾ ਜੀ।
ਤੇ ਅੱਜ ਵੀ ਗਾਹਕ ਨਹੀਂ ਹੋਣਾ ਜਿੱਦਾਂ ਬਾਰਿਸ਼ ਆ ਰਹੀ ਹੈ?
ਹਜੇ ਤੱਕ ਤੇ ਕੋਈ ਹਿਸਾਬ ਕਿਤਾਬ ਨਹੀਂ ਲੱਗਣ ਡਿਆ, ਹਜੇ ਵੀ ਉਹੀ ਹਿਸਾਬ ਕਿਤਾਬ ਲੱਗਣ ਡਿਆ।
ਤੇ ਅੱਜ ਵੀ ਲੱਗਦਾ ਕਿ ਘਾਟਾ ਹੀ ਪਏਗਾ?
ਹਾਂ, ਹਜੇ ਵੀ ਹਜੇ ਤੱਕ ਕੁਝ ਨਹੀਂ ਕਹਿ ਸਕਦੇ, ਗਾਹਕ ਦੇ ਡਿਪੈਂਡ ਆ, ਚੱਲੇਗਾ ਤੇ ਠੀਕ ਆ, ਬਾਰਿਸ਼ ਹਟ ਜੇ ਤੇ ਸ਼ਾਇਦ ਕਿਤੇ ਗੱਲ ਬਣ ਜੇ, ਨਹੀਂ ਤੇ ਫਿਰ
ਮਤਲਬ ਉਮੀਦ ਤੇ ਬੈਠੇ ਹੋ ਰੱਬ ਦੀ।
ਆਸ ਤੇ ਹੈਗੀ ਹੈ ਜੀ, ਕੀ ਕਰਨਾ ਹੈ।
ਤੇ ਇਸ ਵਾਰ ਫਰੂਟ ਘੱਟ ਆਇਆ, ਜਾਮਨੂੰ ਘੱਟ ਆਇਆ, ਕੀ ਕਾਰਨ ਉਹਦਾ?
ਹਾਂਜੀ, ਜ- ਘੱਟ ਆਇਆ ਪਿੱਛੋਂ, ਮਤਲਬ ਫਸਲ ਕਹਿਣ ਦਾ ਮਤਲਬ ਘੱਟ ਹੀ, ਬਾਰਿਸ਼ ਕਰਕੇ ਖਰਾਬ ਹੋਇਆ।
ਮਹਿੰਗਾ ਵੀ ਵਿਕ ਰਿਹਾ।
ਮਹਿੰਗਾ ਤਾਂ ਉਸੇ ਕਰਕੇ ਮਹਿੰਗਾ ਵਿਕਣ ਡਿਆ। ਕੱਲ੍ਹ ਇਹ ਡੇਢ ਸੌ ਵੇਚ ਕੇ ਗਏ, ਪਰਸੋਂ ਸੌ ਰੁਪਏ ਕਿਲੋ ਵੇਚ ਕੇ ਗਏ ਆ, ਅੱਜ ਦੋ ਸੌ ਰੁਪਏ ਕਿਲੋ ਹੋ ਜੇ, ਅੱਜ ਦੋ ਸੌ ਰੁਪਏ ਕਿਲੋ ਵੇਚਣਾ ਪੈਣਾ ਤੇ ਉਹ ਵੀ ਕੋਈ ਪਤਾ ਨਹੀਂ ਕਿ ਕੀ ਬਣਨਾ ਹਜੇ, ਸਾਡੇ ਆਪਣੇ ਪੈਸੇ ਘੱਟ ਜਣੇ ਹੈਗੇ ਆ।
ਮਤਲਬ ਗਾਹਕ ਆਏਗਾ ਤਾਂ ਹੀ ਵਿੱਚ।
ਗਾਹਕ ਦੇ ਡਿਪੈਂਡ ਕਰਦਾ ਜੀ, ਗਾਹਕ ਲੱਗੇਗਾ ਤੇ ਵੇਚਣਾ, ਜੇ ਨਹੀਂ ਲੱਗੇਗਾ ਗਾਹਕ ਤਾਂ ਫਿਰ ਕਿਹਨੂੰ ਕੀ ਕਰਨਾ, ਵੇਚਣਾ ਪੈਂਦਾ ਸਾਨੂੰ ਘੱਟ ਵੱਧ ਕਰਕੇ।